ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਹੈ, ਖਾਸ ਕਰਕੇ ਲੱਖ ਦਾਤਾ ਪੀਰ ਦੀ ਸੇਵਾ ਕਰਦੀਆਂ ਹੈ ਜੀ, ਸੋ ਉਹਨਾਂ ਲਈ ਇਹ ਇੱਕ ਖਾਸ ਕਰਮ ਹੈ। ਸੋ ਪੀਰਾਂ ਨੂੰ ਮੰਨਣ ਵਾਲੇ ਇੱਕ ਕਰਮ ਜੇਕਰ ਕਿਤੇ ਕਿਤੇ ਇਹ ਕਰਮ ਕਰ ਲਿਆ ਕਰਨ ਤਾਂ ਬਹੁਤ ਹੀ ਚੰਗੀ ਗੱਲ ਹੈ, ਸੋ ਚੰਗਾ ਹੀ ਕਰਮ ਹੈ। ਸੋ ਕਰਮ ਕਰਨਾ ਕਿਉਂ ਜ਼ਰੂਰੀ ਪੈਂਦਾ ਹੈ ਜੀ, ਕਿਹਨਾਂ ਰੂਹਾਂ ਨੂੰ ਕਰਨਾ ਜ਼ਰੂਰੀ ਹੈ, ਸੋ ਆਪਾਂ ਇਸ ਵਿਸ਼ੇ ਰਾਹੀਂ ਤੁਹਾਡੇ ਨਾਲ ਗੱਲ ਸਾਰੀ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਿਆ ਕਰੋ ਤਾਂ ਕਿ ਗੱਲ ਸਮਝ ਵਿੱਚ ਆ ਸਕੇ। ਸੋ ਬਾਕੀ ਆਪਾਂ ਇੱਥੇ ਕਮੈਂਟਾਂ ਜੋ ਦੱਸੀ ਦੀਆਂ ਉਹ ਵੀ ਜ਼ਰੂਰ ਸੁਣਿਆ ਕਰੋ, ਅਤੇ ਜਿਨ੍ਹਾਂ ਨੂੰ ਕਮੈਂਟ ਦਾ ਜਵਾਬ ਮਿਲ ਜਾਂਦਾ ਹੈ ਸਵਾਲ ਦਾ, ਸੋ ਉਹ ਇੱਕ ਵਾਰ ਲਿਖ ਕੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਅਤੇ ਕਮੈਂਟ ਵਿੱਚ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਜਿਨ੍ਹਾਂ ਨੇ ਸਵਾਲ ਰੱਖਿਆ ਹੁੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਪਹਿਲਾਂ ਇੱਥੇ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਮਨਦੀਪ ਕੌਰ ਵੱਲੋਂ ਜੀ ਕਮੈਂਟ ਹੈ। ਸੋ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਸਾਨੂੰ ਇੱਦਾਂ ਲੱਗਦਾ ਜਿਵੇਂ ਕਿ ਸੁੱਤੇ ਪਏ ਕੋਈ ਸਾਨੂੰ ਉਠਾਲ ਰਿਹਾ ਹੈ, ਅਤੇ ਕਦੇ ਕਹਿੰਦੇ ਆ ਕਿ ਇਵੇਂ ਲੱਗਦਾ ਜਿਵੇਂ ਕੋਈ ਦਰਵੇਸ਼ ਹੈ। ਅਤੇ ਨਾਲ ਹੀ ਇਹ ਲਿਖਦੇ ਨੇ ਕਿ ਮਾਂ ਕਾਲੀ ਦੀ ਅਸੀਂ ਸੇਵਾ ਕਰਦੇ ਹਾਂ ਅਤੇ ਨਾਲ ਬਜ਼ੁਰਗਾਂ ਦੀ ਸੇਵਾ ਕਰਦੇ ਹਾਂ। ਸੋ ਦੇਖੋ ਜੀ, ਸੇਵਾ ਤੁਸੀਂ ਸਹੀ ਕਰ ਰਹੇ ਹੋ, ਮਹਾਮਾਈ ਦੀ ਕਰਦੇ ਹੋ ਅਤੇ ਨਾਲ ਬਜ਼ੁਰਗਾਂ ਨੂੰ ਵੀ ਯਾਦ ਰੱਖ ਰਹੇ ਹੋ, ਸੋ ਫਿਰ ਤਾਂ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ ਅਤੇ ਨਾ ਹੀ ਕੋਈ ਆਉਂਦੀ ਹੈ। ਜੇਕਰ ਕੋਈ ਤੁਹਾਨੂੰ ਉਠਾਲਦਾ ਹੈ ਤਾਂ ਇਹ ਚੰਗਾ ਸੰਕੇਤ ਆ। ਸੋ ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਅਤੇ ਸੇਵਾ ਕਰਦੇ ਕਰਦੇ ਫਿਰ ਉਹ ਪਰਮਾਤਮਾ ਨਾਲ ਜੋ ਲਗਨ ਜੁੜ ਜਾਂਦੀ ਹੈ, ਪਰਮਾਤਮਾ ਸਾਡੇ ਤੋਂ ਖੁਸ਼ ਹੋ ਜਾਂਦਾ ਹੈ, ਸੇਵਾ ਸਾਡੀ ਤੋਂ ਖੁਸ਼ ਹੋ ਜਾਂਦਾ ਹੈ, ਤਾਂ ਫਿਰ ਆਪ ਸੰਕੇਤ ਦਿੰਦਾ, ਆਪ ਉਠਾਲਣ ਲੱਗ ਪੈਂਦਾ ਹੈ। ਸੋ ਕਈ ਭਗਤਾਂ ਦੇ ਨਾਲ ਇਹ ਸਭ ਹੁੰਦਾ ਹੋਵੇਗਾ ਕਿ ਜਦੋਂ ਸੇਵਾ ਕਰਨ ਅਸੀਂ ਲੱਗ ਪੈਂਦੇ ਹਾਂ ਤਾਂ ਫਿਰ ਸੁਪਨੇ ਰਾਹੀਂ ਇੱਦਾਂ ਲੱਗਦਾ ਜਿਵੇਂ ਕੋਈ ਉਠਾਲ ਰਿਹਾ ਹੈ। ਸੋ ਅੰਮ੍ਰਿਤ ਵੇਲੇ ਕੋਈ ਉਠਾਲ ਰਿਹਾ ਹੈ, ਸਵੇਰੇ ਜਲਦੀ ਕੋਈ ਤੁਹਾਨੂੰ ਆਵਾਜ਼ ਦੇ ਰਿਹਾ ਕਿ ਉੱਠੋ, ਸਮਝ ਲਓ ਕਿ ਉਹ ਤੁਹਾਡਾ ਮੁਰਸ਼ਿਦ ਤੁਹਾਨੂੰ ਪੁਕਾਰਦਾ ਹੈ, ਉਠਾਲ ਰਿਹਾ ਕਿ ਉੱਠ ਕੇ ਸੇਵਾ ਸਿਮਰਨ ਕਰੋ। ਸੋ ਇਹ ਚੰਗਾ ਹੀ ਸੰਕੇਤ ਹੁੰਦਾ ਹੈ, ਕੋਈ ਮਾੜਾ ਨਹੀਂ ਹੈ, ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਸੋ ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਆ ਤੇ ਸਮਝ ਲਓ ਕਿ ਤੁਹਾਨੂੰ ਜਗਾ ਰਹੇ ਆ ਕਿ ਉੱਠ ਕੇ ਮਿਹਨਤ ਕਰੋ, ਸੇਵਾ ਕਰੋ, ਸਿਮਰਨ ਕਰੋ। ਮਿਹਨਤ ਦੇ ਸਿਰ 'ਤੇ ਹੀ ਤਾਂ ਫਲ ਮਿਲਦਾ ਹੈ। ਮਿਹਨਤ ਕਰੋਗੇ ਤਾਂ ਉਹ ਖੁਸ਼ੀਆਂ ਨੂੰ ਹਾਸਲ ਕਰ ਲਓਗੇ। ਜਦੋਂ ਮਾਲਕ ਨੇ ਕੁਛ ਦੇਣਾ ਹੋਵੇ ਤਾਂ ਉਹ ਫਿਰ ਤੁਹਾਨੂੰ ਉਠਾਉਣਾ ਸ਼ੁਰੂ ਕਰ ਦਿੰਦਾ ਕਿ ਉੱਠ ਕੇ ਮਿਹਨਤ ਕਰੋ, ਸੇਵਾ ਕਰੋ। ਸੋ ਜਿੱਥੇ ਫਿਰ ਕੰਮ ਅੜ ਜਾਵੇ, ਤੁਹਾਡੀ ਸੇਵਾ ਮੰਨ ਲਓ ਪਾਉਂਡ ਦੇ ਵਿੱਚ ਬਹੁਤ ਘੱਟ ਹੈ, ਬਹੁਤ ਘੱਟ ਨਾਮ ਦੀ ਕਮਾਈ ਆ, ਪਰ ਫਿਰ ਵੀ ਉਹ ਮਾਲਕ ਨੇ ਤੁਹਾਨੂੰ ਹਿੰਮਤ ਦੇ ਦੇ ਕੇ ਇੰਨੀ ਕੁ ਸੇਵਾ ਕਰਾ ਲਈ, ਜਿੱਥੇ ਥੋੜ੍ਹੀ ਸੇਵਾ ਹੋਰ ਲੱਗਣੀ ਹੁੰਦੀ ਆ, ਉੱਥੇ ਫਿਰ ਜਦੋਂ ਆਪਣੇ ਮੁਰਸ਼ਿਦ ਆਪਣੇ ਭਗਤ ਦੇ ਨਾਲ ਪਿਆਰ ਕਰਦੇ ਆ ਤਾਂ ਫਿਰ ਉਹ ਆਪ ਜ਼ੋਰ ਲਗਾ ਦਿੰਦੇ, ਧੱਕਾ ਲਗਾ ਕੇ ਉਹ ਕੰਮ ਕਰਾ ਦਿੰਦੇ ਨੇ, ਆਪਣੀ ਸੇਵਾ ਵਿੱਚੋਂ ਸੇਵਾ ਲਾ ਦਿੰਦੇ ਆ ਆਪਣੇ ਭਗਤਾਂ ਮਗਰ, ਜਦੋਂ ਉਹ ਸੇਵਾ ਤੋਂ ਖੁਸ਼ ਹੋ ਜਾਂਦੇ ਨੇ ਜੀ। ਸੋ ਇਸ ਕਰਕੇ ਆਪ ਵੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਕਿ ਨਾਮ ਦੀ ਕਮਾਈ ਕਰੀਏ, ਤਾਂ ਕਿ ਜ਼ਿੰਦਗੀ ਵਿੱਚ ਅਸੀਂ ਹਰ ਇੱਕ ਖੁਸ਼ੀਆਂ ਨੂੰ ਪਾ ਸਕੀਏ। ਅਤੇ ਜਿੱਥੇ ਥੋੜ੍ਹੀ ਬਹੁਤ ਕਮੀ ਆ ਜਾਂਦੀ ਹੈ ਸੇਵਾ ਵਿੱਚ, ਉੱਥੇ ਫਿਰ ਮੁਰਸ਼ਿਦ ਆਪਣੇ ਵੱਲੋਂ ਸੇਵਾ ਲਾ ਦਿੰਦਾ ਹੈ ਅਤੇ ਧੱਕੇ ਦੇ ਨਾਲ ਹੀ ਉਹ ਕੰਮ ਕਰ ਦਿੰਦਾ ਹੈ। ਕੋਈ ਵੀ ਕੰਮ ਲਾ ਲਓ, ਜੋ ਅੜਿਆ ਹੈ ਕੰਮ ਤੁਹਾਡਾ ਕੋਈ ਬਣ ਨਹੀਂ ਰਿਹਾ। ਸੋ ਗੱਲਾਂ ਬਹੁਤ ਡੂੰਘੀਆਂ ਹੁੰਦੀਆਂ ਨੇ ਜੀ, ਇਹਨਾਂ ਨੂੰ ਸਮਝ ਲੈਣਾ ਬਹੁਤ ਜ਼ਰੂਰੀ ਹੈ। ਇਸ ਲਈ ਕਹੀਦਾ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ ਜੀ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਅਤੇ ਤੁਸੀਂ ਵੀ ਇੱਕ ਬਹਾਨੇ ਨਾਲ ਚੰਗਾ ਕਰਮ ਕਰ ਸਕੋ, ਕਿਸੇ ਰੂਹ ਨੂੰ ਚੰਗੇ ਪਾਸੇ ਲਗਾ ਸਕੋ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਮਨਦੀਪ ਕੌਰ ਦੇ ਨਾਮ 'ਤੇ ਇੱਕ ਹੋਰ ਕਮੈਂਟ ਹੈ ਜੀ, ਕਹਿੰਦੇ ਸਾਨੂੰ ਤੁਹਾਡੀਆਂ ਵੀਡੀਓ ਸੁਣ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਹੈ ਜੀ, ਰੋਜ਼ ਵੀਡੀਓ ਪਾਇਆ ਕਰੋ। ਸੋ ਬਿਲਕੁਲ ਜੀ, ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਰ ਰੋਜ਼ ਵੀਡੀਓ ਬਣਾਈਏ, ਪਰ ਕਿਤੇ ਨਾ ਕਿਤੇ ਕਈ ਵਾਰ ਬਿਜੀ ਹੋਣ ਕਾਰਨ ਵੀਡੀਓ ਨਹੀਂ ਬਣਾ ਪਾਉਂਦੇ ਜੀ। ਸੋ ਇੱਥੇ ਮਾਫੀ ਚਾਹੁੰਦੇ ਹਾਂ। ਸੋ ਬਾਕੀ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦੇ ਰਹੇ ਹੋ ਅਤੇ ਹਰ ਰੋਜ਼ ਸਮਾਂ ਕੱਢ ਰਹੇ ਹੋ, ਵੀਡੀਓ ਨੂੰ ਸੁਣ ਰਹੇ ਹੋ ਅਤੇ ਸਮਝ ਰਹੇ ਹੋ। ਜਿਹੜਾ ਇਨਸਾਨ ਗੱਲ ਨੂੰ ਸੁਣ ਕੇ ਸਮਝੇਗਾ, ਉਹਨੂੰ ਤਾਂ ਆਨੰਦ ਹੀ ਆਨੰਦ ਆਏਗਾ, ਸਕੂਨ ਮਿਲੇਗਾ ਹੀ ਜੀ। ਸੋ ਇੱਥੋਂ ਹੀ ਪਤਾ ਚੱਲਦਾ ਹੈ ਕਿ ਦਿਲ ਲਗਾ ਕੇ ਗੱਲ ਨੂੰ ਸੁਣਿਆ ਗਿਆ ਹੈ ਅਤੇ ਇਸ ਲਈ ਮਨ ਨੂੰ ਉਹ ਗੱਲ ਭਾਉਂਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਜੀ ਕਮੈਂਟ ਹੈ ਜਿਨ੍ਹਾਂ ਦਾ, ਇਹ USA ਦੇ ਰਹਿਣ ਵਾਲੇ ਆ ਜੀ, ਵੈਸੇ ਕਹਿੰਦੇ ਕਿ ਇੰਡੀਆ ਅਸੀਂ ਜਲੰਧਰ ਤੋਂ ਹੀ ਆ। ਸੋ ਕਹਿੰਦੇ ਕਿ ਬਹੁਤ ਕਿਰਪਾ ਹੈ ਮੇਰੇ ਮੁਰਸ਼ਿਦ ਦੀ, ਉਹਨਾਂ ਦਾ ਸ਼ੁਕਰੀਆ ਕਰਨਾ ਚਾਹੁੰਦੇ ਹਾਂ। ਸੋ ਦੇਖੋ ਜੀ, ਜਦੋਂ ਅਸੀਂ ਆਪਣੇ ਮਾਲਕ ਨੂੰ ਦਿਲੋਂ ਯਾਦ ਕਰਦੇ ਹਾਂ ਤਾਂ ਉਹ ਅਰਦਾਸਾਂ ਵੀ ਕਬੂਲ ਕਰਦੇ ਨੇ ਅਤੇ ਅਰਦਾਸਾਂ ਜਲਦ ਹੀ ਪੂਰੀਆਂ ਵੀ ਕਰ ਦਿੰਦੇ ਨੇ। ਅਤੇ ਜਦੋਂ ਪੂਰੀਆਂ ਕਰ ਦਿੰਦੇ ਨੇ, ਉਸ ਤੋਂ ਬਾਅਦ ਜੇਕਰ ਅਸੀਂ ਉਹਨਾਂ ਦਾ ਸ਼ੁਕਰਾਨਾ ਧੰਨਵਾਦ ਕਰਦੇ ਰਹੀਏ ਤਾਂ ਫਿਰ ਉਹ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਅਤੇ ਕਈ ਇਨਸਾਨ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਕਿ ਕੰਮ ਲੈ ਕੇ ਯਾਦ ਭੁਲਾ ਦਿੰਦੇ ਨੇ, ਇਹ ਭੁੱਲ ਜਾਂਦੇ ਨੇ ਕਿ ਸਾਨੂੰ ਕਿਸੇ ਵਕਤ ਇਹ ਚੀਜ਼ ਦੀ ਬਹੁਤ ਜ਼ਰੂਰਤ ਸੀ ਅਤੇ ਉੱਥੇ ਸਾਡੇ ਮੁਰਸ਼ਿਦ ਨੇ ਸਾਡੀ ਬਾਂਹ ਫੜੀ ਅਤੇ ਸਾਡੇ ਕੰਮ ਸਵਾਰੇ। ਸੋ ਉੱਥੇ ਫਿਰ ਜਦੋਂ ਕੰਮ ਬਣ ਜਾਂਦੇ ਨੇ, ਇਹ ਸੋਚਦੇ ਨੇ ਕਿ ਸ਼ਾਇਦ ਸਾਡੇ ਕਰਮਾਂ 'ਚ ਲਿਖਿਆ ਹੋਇਆ ਸੀ, ਇਸ ਲਈ ਸਾਨੂੰ ਮਿਲ ਗਿਆ, ਸਾਡੇ ਮਨ ਦਾ ਭੁਲੇਖਾ ਸੀ। ਸੋ ਇੱਥੋਂ ਹੀ ਇਨਸਾਨ ਮਾਰ ਖਾਂਦਾ ਹੈ ਜੀ। ਜੇਕਰ ਉਹ ਮਾਲਕ ਨੇ ਖੁਸ਼ੀਆਂ ਨਾਲ ਝੋਲੀ ਭਰੀ ਹੈ ਅਤੇ ਉਹਦਾ ਸ਼ੁਕਰਾਨਾ ਕਰਦੇ ਰਹੀਏ ਤਾਂ ਔਰ ਵੀ ਬਹੁਤ ਕੁਝ ਅਸੀਂ ਹਾਸਲ ਕਰ ਸਕਦੇ ਹਾਂ। ਪਰ ਗੱਲ ਇੰਨੀ ਕੁ ਹੈ ਕਿ ਇਨਸਾਨ ਉਹ ਵਕਤ ਨੂੰ ਭੁੱਲ ਜਾਂਦਾ ਹੈ ਅਤੇ ਜਿਹੜਾ ਇਨਸਾਨ ਉਹ ਵਕਤ ਨੂੰ ਯਾਦ ਰੱਖਦਾ ਹੈ ਕਿ ਮੇਰੇ ਮਾਲਕ ਨੇ ਹਰ ਇੱਕ ਖੁਸ਼ੀ ਮੈਨੂੰ ਦਿੱਤੀ ਆ, ਸਭ ਕੁਛ ਮੇਰੇ ਲਈ ਕੀਤਾ ਹੈ, ਤਾਂ ਫਿਰ ਉਹਨੂੰ ਕਿਸੇ ਚੀਜ਼ ਦੀ ਕਮੀ ਆਉਣ ਨਹੀਂ ਦਿੰਦਾ। ਸੋ ਇਸੇ ਤਰ੍ਹਾਂ ਨਾਲ ਰੂਹਾਂ ਜੇਕਰ ਸੇਵਾ ਕਰਨ, ਆਪਣੇ ਮਾਲਕ ਦਾ ਸ਼ੁਕਰਾਨਾ ਛੋਟੀ ਛੋਟੀ ਗੱਲ ਨੂੰ ਲੈ ਕੇ ਕਰਦੀਆਂ ਰਹਿਣ, ਤਾਂ ਕਦੇ ਮੁਸੀਬਤਾਂ ਜ਼ਿੰਦਗੀ ਵਿੱਚ ਆਉਣਗੀਆਂ ਹੀ ਨਹੀਂ ਜੀ। ਵਿਸ਼ਵਾਸ ਬਣਾਉਣਾ ਪੈਂਦਾ ਹੈ। ਸੋ ਜਿਹੜੀਆਂ ਰੂਹਾਂ ਦਾ ਮਨ ਟਿਕ ਜਾਂਦਾ ਹੈ, ਵਿਸ਼ਵਾਸ ਬਣਾ ਲੈਂਦੀਆਂ, ਤੇ ਉਹਨਾਂ ਨੂੰ ਫਿਰ ਪਤਾ ਹੈ ਕਿ ਇਹ ਸੇਵਾ ਦਾ ਇੱਕ ਵੱਖਰਾ ਹੀ ਨਜ਼ਾਰਾ। ਸੋ ਦੇਖੋ, ਇਸ ਮੈਸੇਜ ਰਾਹੀਂ ਕਿੰਨੀ ਵੱਡੀ ਸਿੱਖਿਆ ਮਿਲ ਰਹੀ ਆ। ਸੋ ਦੇਖੋ, USA ਦੇ ਵਿੱਚ ਰਹਿੰਦੇ ਹੋਏ ਵੀ ਆਪਣੇ ਮੁਰਸ਼ਿਦ ਨੂੰ ਯਾਦ ਰੱਖ ਰਹੇ ਆ ਤੇ ਉਹਨਾਂ ਦਾ ਸ਼ੁਕਰਾਨਾ ਕਰ ਰਹੇ ਆ। ਸੋ ਅਸੀਂ ਇੱਥੇ ਕਈ ਰੂਹਾਂ ਐਸੀਆਂ ਹੈ ਕਿ ਇੰਡੀਆ 'ਚ ਰਹਿ ਕੇ ਵੀ, ਜਿੱਥੇ ਕਿ ਥਾਂ ਥਾਂ ਦਰਗਾਹਾਂ ਬਣੀਆਂ ਹੋਈਆਂ, ਪੀਰਾਂ ਦੀ ਸੇਵਾ ਹੁੰਦੀ ਹੈ, ਕੰਮ ਲੈ ਕੇ ਭੁੱਲ ਜਾਂਦੇ ਆ, ਪਰ ਉੱਥੇ ਹੀ ਇਸ ਤਰ੍ਹਾਂ ਦੀਆਂ ਖਾਸ ਰੂਹਾਂ ਵੀ ਹੁੰਦੀਆਂ ਜਿਹੜੀਆਂ ਕਿ ਆਪਣੇ ਮਾਲਕ ਦਾ ਸ਼ੁਕਰਾਨਾ ਧੰਨਵਾਦ ਕਰਨੋਂ ਨਹੀਂ ਹਟਦੀਆਂ। ਸੋ ਇਸੇ ਤਰ੍ਹਾਂ ਦਾ ਫਿਰ ਅਸੀਂ ਉਹ ਮਾਲਕ ਦੀਆਂ ਦਾਤਾਂ ਨੂੰ ਪਾ ਸਕਦੇ ਹਾਂ, ਸੋ ਉਹ ਮਾਲਕ ਦੀ ਕਿਰਪਾ ਨੂੰ ਪਾ ਸਕਦੇ, ਜੇਕਰ ਇਹੋ ਜਿਹੀ ਸੋਚ ਬਣਾ ਲਈ ਜਾਵੇ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਜੋ ਵਿਸ਼ਾ ਸਾਂਝਾ ਕਰਨ ਲੱਗੇ ਹਾਂ, ਬਹੁਤ ਹੀ ਖਾਸ ਹੈ ਜੀ। ਚੰਗੀ ਤਰ੍ਹਾਂ ਨਾਲ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਖਾਸ ਕਰਕੇ ਜਿਹੜੀਆਂ ਰੂਹਾਂ ਲੱਖ ਦਾਤਾ ਪੀਰ ਦੀ ਸੇਵਾ ਕਰਦੀਆਂ ਹੈ ਜੀ, ਉਹਨਾਂ ਨੂੰ ਇਹ ਬਾਬਾ ਭੈਰੋ ਜੀ ਦਾ ਇੱਕ ਕਰਮ ਵੀ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਿੱਥੇ ਲੱਖ ਦਾਤਾ ਪੀਰ ਦੀ ਸੇਵਾ ਹੁੰਦੀ ਹੈ ਜੀ, ਉਹਨਾਂ ਦੇ ਮੂਹਰੇ ਹਮੇਸ਼ਾ ਹੀ ਬਾਬਾ ਭੈਰੋ ਜੀ ਦਾ ਪਹਿਰਾ ਰਹਿੰਦਾ ਹੈ। ਅਤੇ ਜਦੋਂ ਅਸੀਂ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ, ਜੇਕਰ ਉਹ ਪੀਰ ਤੱਕ ਪਹੁੰਚਣਾ ਹੈ ਤਾਂ ਮੂਹਰੇ ਜੋ ਬੈਠੇ ਹੋਏ ਨੇ ਉਹਨਾਂ ਨੂੰ ਵੀ ਮੰਨਣਾ ਜ਼ਰੂਰੀ ਆ। ਉਹਨਾਂ ਦੇ ਨਾਮ 'ਤੇ ਵੀ ਕੁਝ ਨਾ ਕੁਝ ਕਰਮ ਕਿਤੇ ਕਤਾਈ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਹੁਣ ਆਪਾਂ ਮੰਨ ਲਓ ਕਿ ਕੋਈ ਕਿਸੇ ਤੋਂ ਕੰਮ ਲੈਣਾ ਆ, ਬਹੁਤ ਤਕੜਾ ਆਦਮੀ ਹੈ ਜਾਂ ਕੋਈ ਤਕੜੀ ਅਸਾਮੀ ਆ, ਅਤੇ ਉਹਨਾਂ ਤੋਂ ਹੁਣ ਕੋਈ ਕੰਮ ਲੈਣਾ ਆ, ਆਪਾਂ ਸਿੱਧੇ ਨਹੀਂ ਪਹੁੰਚ ਸਕਦੇ, ਅਤੇ ਆਪਾਂ ਕਿਸੇ ਨੂੰ ਮੂਹਰੇ ਰੱਖ ਕੇ ਗੱਲ ਕਰਦੇ, ਜੋ ਉਹਨਾਂ ਦੇ ਨਾਲ ਰਹਿੰਦੇ ਨੇ, ਮੂਹਰੇ ਉਹਨਾਂ ਦੇ ਕੰਮ ਕਰ ਰਹੇ ਆ। ਸੋ ਉਹਨਾਂ ਦੇ ਨਾਲ ਪਹਿਲਾਂ ਸਲਾਹ ਕਰਾਂਗੇ ਤਾਂ ਫਿਰ ਆਪਾਂ ਉਹ ਮੇਨ ਬੰਦੇ ਤੱਕ ਪਹੁੰਚਾਂਗੇ। ਇਸੇ ਤਰ੍ਹਾਂ ਹੈ, ਲੱਖ ਦਾਤਾ ਪੀਰ ਤੱਕ ਪਹੁੰਚਣਾ ਹੈ ਤਾਂ ਬਾਬਾ ਭੈਰੋ ਜੀ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ ਅਤੇ ਉਹਨਾਂ ਦੇ ਨਾਮ 'ਤੇ ਕੁਝ ਕਰਮ ਜ਼ਰੂਰ ਕਰ ਲੈਣਾ ਚਾਹੀਦਾ ਹੈ।
ਸੋ ਸਮਝ ਲਓ ਕਿ ਜਿਹਨੇ ਬਾਬਾ ਭੈਰੋ ਜੀ ਨੂੰ ਖੁਸ਼ ਕਰ ਲਿਆ, ਸਮਝ ਲਓ ਲੱਖਾਂ ਦੇ ਦਾਤੇ ਨੂੰ ਖੁਸ਼ ਕਰ ਲਿਆ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਜੀ, ਬਾਬਾ ਭੈਰੋ ਜੀ ਨੂੰ ਬਹੁਤ ਤਰੀਕਿਆਂ ਦੇ ਨਾਲ ਮੰਨਿਆ ਜਾਂਦਾ ਹੈ, ਬਹੁਤ ਤਰ੍ਹਾਂ ਦੇ ਕਰਮ ਕੀਤੇ ਜਾਂਦੇ ਆ। ਅਤੇ ਨਾਲ ਹੀ ਇੱਥੇ ਦੱਸ ਦਈਏ ਕਿ ਜ਼ਿਆਦਾ ਤੱਕ ਵੈਸ਼ਨੋ ਰੂਪ ਦੇ ਵਿੱਚ ਸੇਵਾ ਕਰਨੀ ਚਾਹੀਦੀ ਹੈ ਜੀ। ਸੋ ਬਾਬਾ ਭੈਰੋ ਜੀ ਨੂੰ ਹੋਰ ਵੀ ਕਈ ਚੀਜ਼ਾਂ ਦਾ ਭੋਗ ਲਗਾਇਆ ਜਾਂਦਾ ਹੈ ਜੀ। ਹੁਣ ਅਸੀਂ ਇੱਥੇ ਨਾਮ ਨਹੀਂ ਲਵਾਂਗੇ, ਪਰ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਰੂਹਾਂ ਇਹੋ ਜਿਹਾ ਕੁਛ ਖਾਂਦੀਆਂ ਪੀਂਦੀਆਂ ਨਹੀਂ, ਉਹਨਾਂ ਨੂੰ ਜੇਕਰ ਕੋਈ ਕਹਿ ਦਿੰਦਾ ਹੈ ਕਿ ਬਾਬਾ ਭੈਰੋ ਜੀ ਦੇ ਆਹ ਕਰਮ ਕਰਿਆ ਵੋ,
ਸੋ ਜਿਹੜੀਆਂ ਖੁਦ ਵੈਸ਼ਨੋ ਰੂਹਾਂ ਹੈ ਜੀ, ਉਹ ਵੈਸ਼ਨੋ ਰੂਪ ਵਿੱਚ ਵੀ ਭੈਰੋ ਜੀ ਨੂੰ ਖੁਸ਼ ਕਰ ਸਕਦੀਆਂ ਹੈ ਇਸ ਦੱਸੇ ਹੋਏ ਕਰਮ ਦੇ ਨਾਲ ਜੀ। ਸੋ ਇਹ ਸੋਚ ਲਓ ਕਿ ਅਸੀਂ ਬਾਬਾ ਭੈਰੋ ਜੀ ਲਈ ਕਰਮ ਕਰਨਾ ਆ, ਪਰ ਉਹ ਕਰਨਾ ਜੋ ਸਾਡੇ ਮਨ ਨੂੰ ਚੰਗਾ ਲੱਗਦਾ ਹੈ, ਜਿਹਦੇ ਨਾਲ ਸਾਨੂੰ ਸਕੂਨ ਮਿਲਦਾ ਹੈ, ਅਤੇ ਉਹ ਉਸੇ ਹੀ ਸੇਵਾ ਵਿੱਚ ਖੁਸ਼ ਹੋ ਜਾਣਗੇ, ਉਹੀ ਸੇਵਾ ਨੂੰ ਕਬੂਲ ਕਰ ਲੈਣਗੇ ਜਿਸ ਤਰੀਕੇ ਨਾਲ ਤੁਸੀਂ ਸੇਵਾ ਕਰੋਗੇ।
ਸੋ ਕਰਮ ਕੋਈ ਔਖਾ ਵੀ ਨਹੀਂ ਤੁਹਾਨੂੰ ਦੱਸਣ ਲੱਗੇ। ਸੋ 10-20 ਰੁਪਏ ਦੇ ਵਿੱਚ ਹੀ, ਸ਼ਾਇਦ ਇੰਨੇ ਕੁ ਹੀ ਪੈਸੇ ਲੱਗਣਗੇ, ਇਹਦੇ ਵਿੱਚ ਹੀ ਇਹ ਕਰਮ ਤੁਸੀਂ ਕਰ ਸਕਦੇ ਆ। ਅਤੇ ਕਰਨਾ ਕਿਸ ਦਿਨ ਜ਼ਰੂਰੀ ਹੈ? ਸ਼ਨੀਵਾਰ ਦੇ ਦਿਨ। ਸ਼ਨੀਵਾਰ ਦੇ ਦਿਨ ਜੇਕਰ ਬਾਬਾ ਭੈਰੋ ਜੀ ਦਾ ਤੁਸੀਂ ਨਾਮ ਲੈ ਕੇ ਕਰਮ ਕਰਦੇ ਹੋ, ਭੈਰੋ ਜੀ ਮੰਦਰ ਚਲੇ ਜਾਂਦੇ ਹੋ, ਤਾਂ ਜੇਕਰ ਮੰਦਰ ਜਾਣਾ ਚਾਹੁੰਦੇ ਹੋ, ਘਰ ਵਿੱਚ ਦਰਬਾਰ ਹੈ, ਤਾਂ ਫਿਰ ਪਹਿਲਾਂ ਇਜਾਜ਼ਤ
ਜਿਹੜਾ ਘਰ ਬੈਠਾ ਹੈ ਫੱਕਰ, ਉਹਦੇ ਤੋਂ ਮੰਗਣੀ ਹੈ, ਉਹਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਤਾਂ ਫਿਰ ਬਾਬਾ ਭੈਰੋ ਜੀ ਮੰਦਰ ਜਾ ਕੇ ਤੁਸੀਂ ਇਹ ਕਰਮ ਕਰ ਆਉਣਾ ਹੈ ਜੀ। ਸੋ ਜਦੋਂ ਅਰਦਾਸ ਕਰਕੇ ਤੁਰਨਾ, ਇਹ ਕਹਿਣਾ ਆ ਕਿ ਮਾਲਕਾ, ਮੁਰਸ਼ਿਦ ਜੀ, ਤੁਸੀਂ ਅਸੀਂ ਕਰਮ ਕਰਨ ਚੱਲੇ ਹਾਂ, ਵਿੱਚ ਬਹਿ ਕੇ ਕਬੂਲ ਕਰਾ ਦਿਓ। ਸੋ ਜਦੋਂ ਇੰਨੀ ਗੱਲ ਤੁਸੀਂ ਬਜ਼ੁਰਗਾਂ ਨੂੰ ਯਾਦ ਕਰਕੇ ਅਤੇ ਜਗ੍ਹਾ ਵਾਲਿਆਂ ਨੂੰ ਯਾਦ ਕਰਕੇ ਤੁਰਦੇ ਹੋ, ਤਾਂ ਉਹ ਫਿਰ ਸੇਵਾ ਕਬੂਲ ਹੋ ਜਾਂਦੀ ਹੈ ਜੀ। ਸੋ ਕਰਮ ਜੋ ਹੈ ਉਹ ਕੀ ਕਰਨਾ ਆ ਕਿ ਸਿਰਫ 2 ਲੱਡੂਆਂ ਦੀ ਜ਼ਰੂਰਤ ਇੱਥੇ ਪਵੇਗੀ ਜੀ। ਸਿਰਫ 2 ਲੱਡੂ ਲੈਣੇ ਆ ਸ਼ਨੀਵਾਰ ਦੇ ਦਿਨ ਅਤੇ ਇਹ ਇੱਕ ਕਰਮ ਕਰਿਆਣਾ ਆ। ਬਾਬਾ ਭੈਰੋ ਜੀ ਅੱਗੇ ਅਰਦਾਸ ਬੇਨਤੀ ਕਰਨੀ ਆ, ਜੋ ਤੁਹਾਡੇ ਮਨ ਦਾ ਸਵਾਲ ਹੈ, ਜੋ ਵੀ ਪਰੇਸ਼ਾਨੀ ਚੱਲ ਰਹੀ ਹੈ, ਜੇਕਰ ਕੋਈ ਤੁਹਾਨੂੰ ਜਾਣ ਜਾਣ ਕੇ ਸਤਾਉਂਦਾ ਹੈ, ਜੇਕਰ ਫਿਰ ਇਹ ਅਰਦਾਸ ਕਰਕੇ ਕਰਮ ਕਰ ਦਿੱਤਾ ਜਾਵੇ ਤਾਂ ਬਹੁਤ ਜਲਦ ਰਿਜ਼ਲਟ ਮਿਲਣ ਲੱਗ ਪੈਂਦਾ ਹੈ, ਜੇਕਰ ਲਗਾਤਾਰ ਕੁਝ ਦੇਰ ਕਰਮ ਕੀਤੇ ਜਾਣ, ਕਿਉਂਕਿ ਬਾਬਾ ਭੈਰੋ ਜੀ ਬਹੁਤ ਜਲਦੀ ਸੇਵਾ ਤੋਂ ਖੁਸ਼ ਹੋ ਜਾਂਦੇ ਨੇ ਅਤੇ ਉਹ ਖੁਸ਼ ਹੋ ਗਏ ਤਾਂ ਸਮਝ ਲਓ ਲੱਖਾਂ ਦਾ ਦਾਤਾ ਵੀ ਜਲਦ ਹੀ ਖੁਸ਼ ਹੋ ਜਾਂਦਾ ਹੈ।
ਸੋ ਜਦੋਂ ਤਾਂ ਸੋਝੀ ਦੇ ਨਾਲ ਸੋਚ ਸਮਝ ਕੇ ਕਰਮ ਕਰੋਗੇ, ਕਿਤੇ ਕਤਾਈ ਬਾਬਾ ਭੈਰੋ ਜੀ ਦੇ ਨਾਮ ਦਾ ਵੀ ਕਰਮ ਕਰ ਲਿਆ ਕਰੋਗੇ, ਤਾਂ ਇਹਦੇ ਨਾਲ ਵੀ ਬਹੁਤ ਚੇਂਜ ਲਾਈਫ ਵਿੱਚ ਆਉਂਦੀ ਆ ਜੀ। ਸੋ ਕੋਸ਼ਿਸ਼ ਇਹ ਕਰਿਆ ਕਰੋ ਕਿ ਵੱਧ ਤੋਂ ਵੱਧ ਕਰਮ ਕੀਤੇ ਜਾਣ। ਸੋ ਬਾਕੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਕੁਛ ਇਹੋ ਜਿਹੇ ਵੀ ਕਰਮ ਦੱਸਦੇ ਰਹੀਏ ਕਿ ਤੁਸੀਂ ਮੰਦਰ ਜਾ ਕੇ ਕਰ ਸਕਦੇ ਹੋ। ਜੇਕਰ ਚਾਹੁੰਦੇ ਹੋ ਕਿ ਸਾਨੂੰ ਦੱਸਿਆ ਜਾਵੇ ਤਾਂ ਅਸੀਂ ਇਸ ਵਿਸ਼ੇ 'ਤੇ ਵੀ ਵੀਡੀਓ ਜ਼ਰੂਰ ਬਣਾਇਆ ਕਰਾਂਗੇ ਜੀ।
ਫਰਕ ਇੰਨਾ ਹੈ ਕਿ ਕੋਈ ਟੂਣਾ ਨਹੀਂ ਕਰਾਵਾਂਗੇ, ਕੋਈ ਮਾੜਾ ਕਰਮ ਨਹੀਂ ਕਰਾਵਾਂਗੇ, ਚੰਗਾ ਕਰਮ ਤੁਹਾਡੇ ਤੋਂ ਕਰਾਵਾਂਗੇ, ਜਿਹੜੇ ਕਰਮ ਦੇ ਨਾਲ ਤੁਹਾਡਾ ਕਦੇ ਕੋਈ ਨੁਕਸਾਨ ਨਹੀਂ ਹੋਏਗਾ। ਸੋ ਬਾਕੀ ਆਪਣੀ ਰਾਏ ਜ਼ਰੂਰ ਕਮੈਂਟਾਂ ਰਾਹੀਂ ਜੀ ਦੇਣਾ। ਸੋ ਕੋਸ਼ਿਸ਼ ਰਹੇਗੀ ਕਿ ਫਿਰ ਅਸੀਂ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਤੁਹਾਨੂੰ ਕੁਝ ਨਾ ਕੁਝ ਕਰਮ ਜ਼ਰੂਰ ਦੱਸਦੇ ਰਹੀਏ। ਸੋ ਅੱਜ ਦਾ ਤਾਂ ਜੋ ਕਰਮ ਹੈ ਜੀ, ਇਹ ਕਰਮ ਜੇਕਰ ਤੁਸੀਂ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਨੀ ਜੀ, ਇੱਥੇ ਇੱਕ ਵਾਰ ਬੇਨਤੀ ਕਰ ਦਿੰਦੇ ਹਾਂ। ਸੋ ਇਹ ਕਰਮ ਜੇਕਰ ਤੁਸੀਂ ਕੁਝ ਦੇਰ ਲਗਾਤਾਰ ਕਰ ਲੈਂਦੇ ਹੋ ਤਾਂ ਤੁਹਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੇਗਾ। ਵਿਸ਼ਵਾਸ ਰੱਖ ਕੇ ਕਰਮ ਕਰਨਾ, ਜਦੋਂ ਵੀ ਕਰਨਾ ਹਾਜ਼ਰ ਨਾਜ਼ਰ ਸਮਝ ਕੇ ਕਿ ਅਸੀਂ ਇਹ ਕਰਮ ਕਰਨ ਲੱਗੇ ਹਾਂ, ਇਹਦਾ ਕੋਈ ਕਾਰਨ ਹੈ, ਇਹਦਾ ਕੋਈ ਮਤਲਬ ਹੈ, ਇਸ ਲਈ ਇਹ ਕਰਮ ਬਣਿਆ ਹੈ ਅਤੇ ਇਹਦਾ ਰਿਜ਼ਲਟ ਵੀ ਅੱਛਾ ਹੀ ਆਏਗਾ, ਤਾਂ ਫਿਰ ਉਹ ਸੇਵਾ ਤੁਹਾਡੀ ਕਬੂਲ ਹੋਏਗੀ। ਜਦੋਂ ਅਸੀਂ ਵਿਸ਼ਵਾਸ ਰੱਖ ਕੇ ਇੰਨੀ ਗੱਲ ਕਹਿ ਕੇ ਕਰਮ ਕਰ ਲੈਂਦੇ ਹਾਂ ਤੇ ਫਿਰ ਮਾਲਕ ਜ਼ਰੂਰ ਬੌੜਦਾ ਹੈ, ਸੁਣਦਾ ਹੈ ਅਰਦਾਸਾਂ ਨੂੰ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ।